ਬੇਸੁਮਾਰ ਅਥਾਹ ਅਗਣਤ ਅਤੁੱਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਸਤੀ ਦਾਸ, ਭਾਈ ਦਿਆਲਾ ਜੀ ਸਾਹਿਬ ਸ਼ਹੀਦਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਵਾਸਤੇ ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਇਤਿਹਾਸਕ ਵਿਚਾਰ ਨਾਲ ਜੁੜਦੇ ਹੋ। ਅੱਜ ਇਤਿਹਾਸ ਦੀ ਲੜੀ ਦਾ 10ਵਾਂ ਭਾਗ ਆਪਾਂ ਵਿਚਾਰਨਾ ਹੈ। 10ਵੇਂ ਭਾਗ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ, ਰਸਨਾ ਦੀ ਪਵਿੱਤਰਤਾ ਵਾਸਤੇ ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਭਾਵੇਂ ਕਿ ਆਪਾਂ ਸਤਿਗੁਰਾਂ ਦਾ ਇਤਿਹਾਸ ਅੰਮ੍ਰਿਤਸਰ ਤੋਂ ਵਿਚਾਰਨਾ ਆਰੰਭ ਕੀਤਾ ਸੀ ਤੇ ਪੜਾਅ ਦਰ ਪੜਾਅ ਚੱਲਦਿਆਂ ਚੱਲਦਿਆਂ ਧੂਬੜੀ ਸਾਹਿਬ ਦਾ, ਪਟਨਾ ਸਾਹਿਬ ਦਾ ਇਤਿਹਾਸ ਵਿਚਾਰਿਆ, ਦਿੱਲੀ ਦਾ ਇਤਿਹਾਸ, ਆਗਰੇ ਦਾ ਇਤਿਹਾਸ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਗਰੇ ਤੋਂ ਕੈਦ ਕਰਕੇ ਦਿੱਲੀ ਪਹੁੰਚਾਇਆ ਗਿਆ, ਬਾਦਸ਼ਾਹ ਨੇ ਬੜੀਆਂ ਜੁਗਤੀਆਂ ਵਰਤੀਆਂ। ਜਾਂਦਿਆਂ ਹੀ ਕਹਿਣ ਲੱਗਾ, ਗੁਰੂ ਸਾਹਿਬ ਨੂੰ ਕਿਉਂ ਪਿੰਜਰੇ 'ਚ ਬੰਦ ਕੀਤਾ? ਤੁਹਾਨੂੰ ਪਤਾ ਨਾਨਕ ਸ਼ਾਹ ਫਕੀਰ ਹੈ, ਹਿੰਦੂ ਕਾ ਗੁਰੂ ਤੇ ਮੁਸਲਮ ਕਾ ਪੀਰ ਹੈ, ਇਹ ਤਾਂ ਫਕੀਰ ਆਦਮੀ ਹਨ, ਤਖਤ ਤੇ ਬਿਠਾਓ ਸਤਿਗੁਰਾਂ ਨੂੰ। ਸਤਿਗੁਰੂ ਜੀ ਆਖਦੇ, ਬਾਦਸ਼ਾਹ ਅਸੀਂ ਤਖਤ ਨਹੀਂ ਲੋੜਦੇ। ਆ ਕੇ ਨਮਸਕਾਰ ਵੀ ਕੀਤੀ ਤੇ ਜਿਹੜੇ ਸਰਕਾਰ ਵੱਲੋਂ ਔਰੰਗੇ ਵੱਲੋਂ ਸਵਾਲ ਜਵਾਬ ਹੋਏ, ਕਹਿੰਦੇ ਮਹਾਰਾਜ ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ। ਮਹਾਰਾਜ ਕਹਿੰਦੇ ਮੈਂ ਮਾਲਕ ਨਹੀਂ, ਮੈਂ ਸੇਵਾਦਾਰ ਹਾਂ। ਕਹਿੰਦੇ ਤੁਸੀਂ ਗੁਰੂ ਨਾਨਕ ਦੀ ਰੀਤੀ ਰਿਵਾਜ ਦੇ ਉਲਟ ਚੱਲਦੇ ਹੋ, ਕਿਉਂਕਿ ਔਰੰਗੇ ਨੇ ਆਖਿਆ ਸਤਿਗੁਰਾਂ ਨੂੰ ਕਿ ਮੈਂ ਸਤਿਗੁਰ ਚਾਹੁੰਦਾ ਹਾਂ ਸਾਰੀ ਦੁਨੀਆ 'ਚ ਤੁਹਾਡੀ ਹਕੂਮਤ ਚੱਲੇ, ਮੈਂ ਚਾਹੁੰਦਾ ਹਾਂ ਤੁਹਾਡਾ ਹੁਕਮ ਚੱਲੇ, ਮੈਂ ਚਾਹੁੰਦਾ ਤੁਹਾਡੇ ਵਰਗਾ ਰਹਿਬਰ ਕੋਈ ਨਹੀਂ ਆ। ਦਾਤਾ ਜੀਓ, ਇੱਥੇ ਹਿੰਦੂ ਤੇ ਮੁਸਲਮਾਨਾਂ ਦੇ ਰੋਜ਼ ਝਗੜੇ ਹੁੰਦੇ ਰਹਿੰਦੇ, ਰੋਜ਼ ਲੜਦੇ ਰਹਿੰਦੇ। ਮੈਂ ਚਾਹੁੰਦਾ ਝਗੜੇ ਮਿਟਾ ਦਿੱਤੇ ਜਾਣ, ਕੋਈ ਦੁਖੀ ਨਾ ਹੋਵੇ ਸਾਡੇ ਰਾਜ ਵਿੱਚ। ਤੇ ਦਾਤਾਰ ਪਾਤਸ਼ਾਹ ਤੁਹਾਡੀ ਮਦਦ ਨਾਲ, ਕਿਉਂਕਿ ਕਸ਼ਮੀਰੀ ਪੰਡਤਾਂ ਨੇ ਕਹਿ ਦਿੱਤਾ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ, ਜੋ ਇਸਲਾਮ ਕਬੂਲ ਲੈਣਗੇ ਅਸੀਂ ਸਾਰੇ ਕਬੂਲ ਲਵਾਂਗੇ।
ਕਹਿੰਦਾ, ਮੈਂ ਚਾਹੁੰਦਾ ਤੁਹਾਡੀ ਮਦਦ ਨਾਲ ਸਾਰਿਆਂ ਨੂੰ ਇਸਲਾਮ 'ਚ ਲਿਆਂਦਾ ਜਾਵੇ, ਜਿੱਥੇ ਮਰਜ਼ੀ ਘੁੰਮੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ। ਗੁਰੂ ਸਾਹਿਬ ਹੱਸ ਪਏ, ਹੱਸ ਕੇ ਕਹਿੰਦੇ, ਬਾਦਸ਼ਾਹ, ਜੋ ਮੈਂ ਚਾਹੁੰਦਾ ਜਾਂ ਤੂੰ ਚਾਹੁੰਦਾ ਉਹ ਨਹੀਂ ਹੋਣਾ, ਜੋ ਅਕਾਲ ਚਾਹੁੰਦਾ ਉਹ ਹੋਵੇਗਾ। ਤੂੰ ਦੋ ਤੋਂ ਇੱਕ ਚਾਹੁੰਦਾ, ਕੀ ਪਤਾ ਉਹ ਦੋ ਤੋਂ ਤਿੰਨ ਕਰਨਾ ਚਾਹੁੰਦਾ, ਤਿੰਨ ਹੋ ਜਾਣੇ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਦੇ ਪੰਥ ਦੀ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ ਗੱਲ ਕਰ ਰਹੇ ਸੀ, ਉਹ ਤੀਸਰੇ ਪੰਥ ਦੀ, ਜਿਹੜਾ 1699 ਨੂੰ ਕਲਗੀਧਰ ਪਾਤਸ਼ਾਹ ਨੇ ਬਾਅਦ ਸਾਜਿਆ। ਕਹਿੰਦੇ, ਇਸ ਤਰ੍ਹਾਂ ਨਹੀਂ ਹੋ ਸਕਦਾ, ਜੋ ਤੂੰ ਚਾਹਵੇਂ ਉਹ ਹੋ ਜਾਏ। ਫਿਰ ਉਹ ਕਹਿੰਦਾ, ਠੀਕ। ਜਦੋਂ ਦੇਖਿਆ ਨਹੀਂ ਮੰਨਦੇ, ਕਹਿੰਦੇ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ ਤਾਂ ਗੁਰੂ ਨਾਨਕ ਦੇ ਹੁਕਮਾਂ 'ਚ ਨਹੀਂ ਚੱਲਦੇ, ਤੁਸੀਂ ਉਲਟ ਚੱਲਦੇ ਜੀ। ਕਹਿੰਦੇ, ਕਿਵੇਂ? ਕਹਿੰਦੇ, ਗੁਰੂ ਨਾਨਕ ਨੇ ਤਿਲਕ ਲਾਇਆ ਨਹੀਂ ਤੇ ਜੰਜੂ ਪਾਇਆ ਨਹੀਂ, ਤੁਸੀਂ ਆਖਦੇ ਮੈਂ ਤਿਲਕ ਤੇ ਜੰਜੂ ਲਹਿਣ ਨਹੀਂ ਦੇਣਾ, ਉਲਟ ਨਹੀਂ ਹੋਏ ਫਿਰ? ਗੁਰੂ ਤੇਗ ਬਹਾਦਰ ਸਾਹਿਬ ਆਖਦੇ, ਬਾਦਸ਼ਾਹ, ਨਾ ਤਿਲਕ ਜੰਜੂ ਦਾ ਸਵਾਲ ਉਸ ਸਮੇਂ ਸੀ ਤੇ ਨਾ ਤਿਲਕ ਜੰਜੂ ਦਾ ਸਵਾਲ ਹੁਣ ਹੈ। ਭਾਵੇਂ ਸਾਡਾ ਸਿਧਾਂਤ ਨਹੀਂ ਹੈ ਤਿਲਕ ਲਾਉਣਾ ਤੇ ਜੰਜੂ ਪਾਉਣਾ, ਪਰ ਅਸਲ ਵਿੱਚ ਸਵਾਲ ਹੈ ਜ਼ਬਰ ਤੇ ਜ਼ੁਲਮ ਦਾ। ਕਹਿਣ ਲੱਗੇ, ਉਦੋਂ ਜਬਰਨ ਮੇਰੇ ਗਲ ਵਿੱਚ ਜਨੇਊ ਪਾਇਆ ਜਾ ਰਿਹਾ ਸੀ ਪੰਡਤ ਹਰਦਿਆਲ ਵੱਲੋਂ ਤੇ ਜਬਰਨ ਤਿਲਕ ਲਾਇਆ ਜਾ ਰਿਹਾ ਸੀ। ਤੇ ਮੈਂ ਉਹਨਾਂ ਨੂੰ ਸਮਝਾਇਆ, ਪੁੱਛਿਆ ਕਿ ਮੇਰੇ ਤੋਂ 5 ਸਾਲ ਵੱਡੀ ਮੇਰੀ ਭੈਣ ਆ, ਇਹਨੂੰ ਕਿਉਂ ਨਹੀਂ ਜਨੇਊ ਧਾਰਨ ਕਰਵਾਇਆ ਗਿਆ? ਉਹ ਕਹਿੰਦੇ, ਔਰਤ ਸ਼ੂਦਰ ਹੁੰਦੀ, ਔਰਤ ਨੂੰ ਧਾਰਨ ਨਹੀਂ ਕਰਾਇਆ ਜਾਂਦਾ। ਤੇ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਜੇ ਕੋਈ ਰੀਤੀ ਰਿਵਾਜ, ਰਸਮ, ਉਹ ਵੀ ਧਾਰਮਿਕ, ਮੇਰੀ ਜਨਮ ਦੇਣ ਵਾਲੀ ਮਾਂ ਨੂੰ ਤੇ ਜਾਂ ਮੇਰੀ ਵੱਡੀ ਭੈਣ ਨੂੰ ਸ਼ੂਦਰ ਦੱਸਦੀ ਤੇ ਉਹ ਮੈਂ ਪਹਿਨਣਾ ਵੀ ਨਹੀਂ। ਉਹਨਾਂ ਕਿਹਾ, ਹੈ ਤੇ ਇਹੋ ਜਿਹਾ ਜਨੇਊ ਪਾ ਦਿਓ ਮੈਨੂੰ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਤ। ਨਾ ਇਹ ਟੁੱਟੇ, ਨਾ ਮਲ ਲਾਗੇ, ਨਾ ਜਲੇ, ਨਾ ਇਹ ਸੜੇਗਾ। ਇਹ ਤੇ ਜਦੋਂ ਬੰਦਾ ਮਰੇਗਾ ਨਾਲ ਹੀ ਸੜ ਜਾਣਾ। ਕਹਿਣ ਲੱਗੇ, ਉਸ ਸਮੇਂ ਜ਼ਬਰਦਸਤੀ ਪਾਇਆ ਜਾ ਰਿਹਾ ਸੀ, ਆਪਾਂ ਪਾਇਆ ਨਹੀਂ। ਇਹਦਾ ਮਤਲਬ ਕੀ ਹੋਇਆ? ਤੁਸੀਂ ਕਿਸੇ ਨੂੰ ਜ਼ਬਰਦਸਤੀ ਫੜ ਕੇ ਗਲ 'ਚ ਗਾਤਰਾ ਪਾ ਦਿਓ, ਸ੍ਰੀ ਸਾਹਿਬ ਪਾ ਦਿਓ, ਉਹਦੇ ਨਾਲ ਕੀ ਹੋਏਗਾ? ਅੰਦਰ ਤੇ ਉਹਦੇ ਧਰਮ ਨਹੀਂ ਹੈ ਨਾ। ਕਹਿੰਦੇ, ਇੱਕ ਸੁਨੇਹਾ ਉਸ ਸਮੇਂ ਅਸੀਂ ਦਿੱਤਾ ਕਿ ਜਬਰਨ ਕਿਸੇ ਨੂੰ ਧਰਮ ਵਿੱਚ ਨਹੀਂ ਲਿਆਂਦਾ ਜਾ ਸਕਦਾ।
ਤੇ ਇੱਕ ਸੁਨੇਹਾ ਅੱਜ ਅਸੀਂ ਦੇ ਰਹੇ ਤੁਹਾਨੂੰ ਕਿ ਜਬਰਨ ਕਿਸੇ ਨੂੰ ਧਰਮ ਵਿੱਚੋਂ ਨਹੀਂ ਕੱਢਿਆ ਜਾ ਸਕਦਾ। ਉਸ ਸਮੇਂ ਜ਼ਬਰਦਸਤੀ ਧਰਮ 'ਚ ਲਿਆਂਦਾ ਜਾ ਰਿਹਾ ਸੀ, ਅੱਜ ਜ਼ਬਰਦਸਤੀ ਧਰਮ 'ਚੋਂ ਕੱਢਿਆ, ਬਦਲੀ ਕੀਤਾ ਜਾ ਰਿਹਾ ਤੇ ਦੂਜੇ 'ਚ ਲਿਆਂਦਾ ਜਾ ਰਿਹਾ। ਸੇਮ ਉਹੀ ਕਹਾਣੀ ਹੋ ਗਈ। ਕਹਿੰਦੇ ਅਸੀਂ ਉਸ ਸਮੇਂ ਜ਼ਬਰਦਸਤ ਪਾਇਆ ਨਹੀਂ ਤੇ ਅੱਜ ਅਸੀਂ ਜ਼ਬਰਦਸਤੀ ਲਹਿਣ ਨਹੀਂ ਦੇਣਾ। ਸਾਡਾ ਸਵਾਲ ਤਿਲਕ ਜੰਜੂ ਦਾ ਨਹੀਂ, ਸਾਡਾ ਸਵਾਲ ਤੇ ਆ ਇੱਥੇ ਬਾਦਸ਼ਾਹ ਜ਼ਬਰ ਤੇ ਜ਼ੁਲਮ ਦਾ। ਇੱਕ ਸ਼ਾਇਰ ਨੇ ਬੜਾ ਵਧੀਆ ਲਿਖਿਆ, ਗੁਰੂ ਨੇ ਦੱਸਿਆ ਸਾਨੂੰ ਹੈ ਬਣ ਕੇ ਸ੍ਰਿਸ਼ਟੀ ਦੀ ਚਾਦਰ, ਧਰਮ ਸਾਰੇ ਪਵਿੱਤਰ ਨੇ, ਕਰੋ ਹਰ ਧਰਮ ਦਾ ਆਦਰ। ਬਣੀ ਹੁੰਦੀ ਅਜਿਹੀ ਜੇ ਭੀੜ ਜੇ ਸੁੰਨਤ ਨਮਾਜ਼ ਉੱਤੇ, ਬਣੀ ਹੁੰਦੀ ਅਜਿਹੀ ਭੀੜ ਜੇ ਸੁੰਨਤ ਨਮਾਜ਼ ਉੱਤੇ, ਗੁਰੂ ਨੇ ਤਦ ਵੀ ਏਦਾਂ ਹੀ ਦੁਖੀਆਂ ਦੀ ਪੀੜ ਹਰਨੀ ਸੀ। ਨਾ ਸੀ ਦੇਣਾ ਸੀਸ ਆਪਣਾ, ਸੀ ਦੇਣਾ ਸੀਸ ਏਦਾਂ ਹੀ, ਨਾ ਮੁਖ ਤੋਂ ਸੀ ਕਰਨੀ ਸੀ। ਕਹਿੰਦੇ ਜੇ ਬਾਦਸ਼ਾਹ ਤੇਰੀ ਨਮਾਜ਼ ਖਤਰੇ 'ਚ ਹੁੰਦੀ, ਅੱਜ ਤੇਰੇ ਲਈ ਅਸੀਂ ਸਿਰ ਦੇ ਦੇਣਾ ਸੀ। ਜਦੋਂ ਖਤਰੇ ਸੀ ਨਾ, ਬਾਂਗ ਦੇਣ ਦੀ ਮਨਾਹੀ ਸੀ ਬਗਦਾਦ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਖਿਤਾਬ ਪ੍ਰਾਪਤ ਹੈ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਤੇ ਕੀ ਹੋਇਆ ਉਸ ਸਮੇਂ?
ਸੁੰਨ ਮੁੰਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ। ਸੁੰਨ ਮੁੰਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ।
ਕੀ ਵੇਖ ਕੇ ਹੈਰਾਨ ਹੋਇਆ?
ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ।
ਬਾਬੇ ਨੇ ਬਾਂਗ ਦਿੱਤੀ, ਸੁੱਤੇ ਕਿਉਂ ਪਏ, ਉੱਠ ਕੇ ਨਮਾਜ਼ ਗੁਜ਼ਾਰੋ। ਸਾਰੇ ਹਲਚਲ ਮਚ ਗਈ। ਕਹਿੰਦੇ ਕੌਣ ਹੈ, ਕੌਣ ਫਕੀਰ, ਕਿਸ ਕਾ ਕਰਿਆਨਾ, ਕਿਹੜਾ ਫਕੀਰ ਹੈ, ਕਿਹੜਾ ਘਰ ਘਾਟ ਇਹਦਾ? ਕਹਿੰਦੇ ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਕਹਿੰਦੇ ਨਾਨਕ ਨਾਮ ਦਾ ਪੀਰ ਇੱਕ ਆਇਆ। ਬਾਦਸ਼ਾਹ ਨੂੰ ਦੱਸਦਾ ਹੈ ਉਸ ਸਮੇਂ ਉੱਥੇ ਦਾ ਧਰਮ ਦਾ ਆਗੂ, ਕਹਿੰਦਾ ਇਸ ਸ਼ਹਿਰ
ਬਗਦਾਦ ਵਿੱਚ ਇੱਕ ਨਵਾਂ ਫਕੀਰ ਆਇਆ ਏ।
ਨਾਲ ਉਸ ਦੇ ਇੱਕ ਮੁਰੀਦ ਮੋਮਨ ਬੜੀ ਸੋਹਣੀ ਰਬਾਬ ਵਜਾਵਦਾ ਏ। ਵਿੱਚ ਸ਼ਰ੍ਹਾ ਦੇ ਸਾਰੇ ਰਾਗ ਮਮਨੂ, ਫਕੀਰ ਆਪੂੰ ਰਾਗ ਗਾਵਦਾ ਏ।
ਸ਼ਰ੍ਹਾ ਦੇ ਵਿੱਚ ਰਾਗ ਗਾਉਣ ਦੀ ਮਨਾਹੀ ਆ।
ਕਹਿੰਦੇ ਸੁਣਿਆ ਇਸ ਸ਼ਹਿਰ ਬਗਦਾਦ ਅੰਦਰ ਇੱਕ ਨਵਾਂ ਫਕੀਰ ਆਇਆ ਏ। ਨਾਲ ਉਸ ਦੇ ਇੱਕ ਮੁਰੀਦ ਮੋਮਨ ਬੜੀ ਸੋਹਣੀ ਰਬਾਬ ਵਜਾਵਦਾ ਏ। ਵਿੱਚ ਸ਼ਰ੍ਹਾ ਦੇ ਸਾਰੇ ਰਾਗ ਮਮਨੂ, ਫਕੀਰ ਆਪੂੰ ਰਾਗ ਗਾਵਦਾ ਏ।
ਕਹਿੰਦੇ ਸ਼ਰ੍ਹਾ ਦੇ ਵਿੱਚ ਰਾਗ ਗਾਉਣ ਦੀ ਮਨਾਹੀ, ਪਰ ਫਕੀਰ ਆਪ ਹੀ ਰਾਗ ਗਾਉਂਦਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜੇ ਅੱਜ ਕਿਤੇ ਨਮਾਜ਼ਾਂ ਖਤਰੇ 'ਚ ਹੁੰਦੀਆਂ, ਤੁਹਾਡੀਆਂ ਬਾਂਗਾਂ ਖਤਰੇ 'ਚ ਹੁੰਦੀਆਂ, ਮੈਂ ਨਮਾਜ਼ ਵਾਸਤੇ ਵੀ ਆਪਣਾ ਸਿਰ ਦੇ ਦਿੰਦਾ। ਅੱਜ ਤਿਲਕ ਜੰਜੂ ਖਤਰੇ ਵਿੱਚ ਆ, ਇਸ ਕਰਕੇ ਅਸੀਂ ਤਿਲਕ ਜੰਜੂ ਦੀ ਖਾਤਰ, ਅਸੀਂ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦੇਣ ਵਾਸਤੇ ਆਏ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਾਰੇ ਪਾਸੇ ਜਲਾਦ ਤੇਗ ਘੁਮਾਉਣ ਲੱਗਾ ਡਰਾਉਣ ਵਾਸਤੇ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ, ਭਾਈ ਤਰਲੋਕ ਸਿੰਘ ਕਵੀ ਗੁੰਚਾ ਜੀ ਆਖਦੇ ਹਨ, ਉਹਨਾਂ ਦਾ ਖਿਆਲ ਹੈ, ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਖਿਆ,
ਮੈਂ ਹਾਂ ਤੇਗ, ਪਕੜ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਉਹ ਮੈਨੂੰ ਲਕਵਾ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਲੱਖਾਂ ਹੋ ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖੀਆਂ ਪਿਤਾ ਦੀਆਂ ਪੈਨੀਆਂ ਦੋ ਤੇਗਾਂ। ਅੱਗੇ ਵੇਖ ਲਈਂ ਆਉਣ ਵਾਲੇ ਭਵਿੱਖ ਅੰਦਰ ਮੇਰੇ ਗੋਬਿੰਦ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਤੇਰੀਆਂ ਲੱਖਾਂ ਲਊਗੀ ਖੋਹ ਤੇਗਾਂ।
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮੇਰਾ ਤੇ ਨਾਂ ਹੀ ਤੇਗ ਹੈ। ਕਹਿੰਦੇ ਕੋਈ ਕਰਾਮਾਤ ਵਿਖਾਓ। ਸਤਿਗੁਰੂ ਕਹਿੰਦੇ ਕਰਾਮਾਤ ਵੇਖਣੀ ਆ? ਕਹਿੰਦੇ ਕੱਚੇ ਧਾਗੇ ਦਾ ਜਨੇਊ ਆ ਨਾ, ਤੁਸੀਂ ਜੰਜੂ ਲਾਹੁਣਾ ਚਾਹੁੰਦੇ ਨਾ ਕੱਚੇ ਧਾਗੇ ਦਾ, ਤੇ ਗੁਰੂ ਸਾਹਿਬ ਕਹਿੰਦੇ ਤੁਸੀਂ ਇਸ ਕਿਰਪਾਨ ਦੇ ਨਾਲ, ਇਸ ਤੇਗ ਨਾਲ ਜੰਜੂ ਹੀ ਕੱਟ ਕੇ ਵਿਖਾ ਦਿਓ ਮੈਨੂੰ।
ਕਹਿੰਦੇ ਉਹਨਾਂ ਨੇ, ਕੋਈ ਕਹਿੰਦਾ ਤੇਗ ਦੇ ਅੱਗੇ ਬੰਨ੍ਹ ਲਿਆ, ਕੋਈ ਕਹਿੰਦੇ ਗੁਰੂ ਸਾਹਿਬ ਦੀ ਗਰਦਨ ਤੇ ਬੰਨ੍ਹਿਆ। ਤੇ ਜਦੋਂ ਉਹਨਾਂ ਨੇ ਵਾਰ ਕੀਤਾ ਤੇ ਗਰਦਨ ਧੜ ਤੋਂ ਅਲੱਗ ਹੋ ਗਈ। ਤੇ ਮਹਾਰਾਜ ਕਹਿੰਦੇ ਇਹੀ ਕਰਾਮਾਤ ਹੈ ਕਿ ਧਰਮ ਕੋਈ ਵੀ ਹੋਏ, ਧਰਮ ਨੂੰ ਬਚਾਉਣ ਵਾਸਤੇ ਸੀਸ ਦਾ ਬਲੀਦਾਨ ਦੇਣ ਤੋਂ ਸੰਕੋਚ ਨਹੀਂ ਕਰਨਾ ਚਾਹੀਦਾ। ਹੁਣ ਕਿੱਡੀ ਹੈਰਾਨੀ ਵਾਲੀ ਗੱਲ, ਏਡਾ ਵੱਡਾ ਜ਼ੁਲਮ ਹੋਇਆ ਦਿੱਲੀ ਚਾਂਦਨੀ ਚੌਂਕ ਵਿਖੇ ਤੇ ਉੱਥੋਂ ਸੀਸ ਚੱਕ ਲੈਣਾ। ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਨੇ, ਕਾਲੀ ਬੋਲੀ ਲਾਲ ਹਨੇਰੀ ਆਈ, ਉਸ ਹਨੇਰੀ ਦੇ ਵਿੱਚ ਭਾਈ ਸਾਹਿਬ ਨੇ ਸੀਸ ਗੁਰੂਆਂ ਸਾਹਿਬ ਦਾ ਚੱਕ ਲਿਆ। ਚੱਕ ਕੇ ਪੜਾਓ ਪੜਾਈ ਉਹ ਦਿੱਲੀ ਨੂੰ ਪਹੁੰਚ ਗਏ। 6 ਦਿਨ ਦਾ ਸਫ਼ਰ ਕਰਦੇ ਹੋਏ 17 ਤਰੀਕ ਨੂੰ ਜਾ ਕੇ, 11 ਨੂੰ ਸੀਸ ਕੱਟਿਆ, 17 ਨੂੰ ਜਾ ਕੇ ਸੰਸਕਾਰ ਹੁੰਦਾ ਹੈ ਅਨੰਦਪੁਰ ਸਾਹਿਬ ਵਿੱਚ। ਇੱਧਰ ਧੜ ਪਿਆ ਹੈ ਬੜਾ, ਮੁਗਲਿਆ ਹਕੂਮਤ ਅੰਦਰ ਗੁੱਸਾ ਆਇਆ, ਕਹਿਣ ਲੱਗੇ ਇਹਦਾ ਮਤਲਬ ਅਜੇ ਵੀ ਗੁਰੂ ਨਾਨਕ ਨੂੰ ਮੰਨਣ ਵਾਲੇ ਲੋਕ ਹੈ, ਇਹਦਾ ਮਤਲਬ ਅਜੇ ਵੀ ਸਾਡੇ ਜ਼ੁਲਮ ਦਾ ਖੌਫ ਨਹੀਂ ਹੈ ਲੋਕਾਂ ਨੂੰ। ਇਹ ਸਿਰ ਚੁੱਕ ਕੇ ਲੈ ਗਏ। ਕਹਿੰਦੇ ਇਵੇਂ ਕਰੋ, ਗੁਰੂ ਤੇਗ ਬਹਾਦਰ ਸਾਹਿਬ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਦਿੱਲੀ ਦੀਆਂ ਗਲੀਆਂ 'ਚ ਲਟਕਾ ਦਿਓ, ਜਿਹੜਾ ਪਤਾ ਲੱਗ ਜੇ ਕਿ ਹਕੂਮਤ ਦੇ ਖਿਲਾਫ ਆਵਾਜ਼ ਚੱਕਣ ਦੀ ਸਜ਼ਾ ਕੀ ਹੁੰਦੀ ਹੈ। ਇਤਿਹਾਸਕਾਰ ਕਹਿੰਦਾ ਬੜੀ ਲਾਲ ਕਾਲੀ ਬੋਲੀ ਹਨੇਰੀ ਆਈ, ਜਿਹ 'ਚ ਬੰਦੇ ਨੂੰ ਬੰਦਾ ਨਹੀਂ ਦਿਖਦਾ ਸੀ। ਉਸੇ ਦੇ ਵਿੱਚ ਇੱਕ ਗਊਸ਼ਾਲਾ ਆਇਆ ਤੇ ਉਹਦੇ ਵਿੱਚ ਲੱਖੀ ਸ਼ਾਹ ਵਣਜਾਰਾ ਆਇਆ। ਉਹਨੇ ਸਤਿਗੁਰਾਂ ਦਾ ਧੜ ਚੱਕਿਆ। ਕਹਿੰਦੇ ਰੂੰ ਦਾ ਵਪਾਰੀ ਸੀ, ਰੂੰ ਦੇ ਗੱਡੇ ਲੱਦੇ ਹੋਏ ਸੀ। ਉਹਨੇ ਰੂੰ ਦੇ ਗੱਡੇ ਦੇ ਵਿੱਚ ਮਹਾਰਾਜ ਦਾ ਧੜ ਰੱਖਿਆ ਤੇ ਆਪਣੇ ਘਰ ਲਿਜਾ ਕੇ ਰੂੰ ਦੇ ਨਾਲ ਚਿਖਾ ਚਿਣ ਕੇ ਆਪਣੇ ਘਰ ਦਾ ਜਿੰਨਾ ਸਮਾਨ ਸੀ ਸਾਰਾ ਵਿੱਚ ਹੀ ਛੱਡ ਕੇ, ਅੱਗ ਲਾ ਕੇ ਤੇ ਉਹਨੇ ਰੌਲਾ ਪਾ ਦਿੱਤਾ, ਮੇਰਾ ਘਰ ਸੜ ਗਿਆ, ਲੋਕੋ ਮੇਰੇ ਘਰ ਨੂੰ ਅੱਗ ਲੱਗ ਗਈ। ਜਿੱਥੇ ਅੱਜ ਗੁਰਦੁਆਰਾ ਸੀਸ ਗੰਜ ਸਾਹਿਬ ਹੈ, ਉੱਥੇ ਅੱਜ ਨਤਮਸਤਕ ਹੁੰਦੀਆਂ ਸੰਗਤਾਂ ਮੱਥੇ ਟੇਕਦੀਆਂ। ਇਹ ਦੂਸਰਾ ਸ਼ਾਹੂਕਾਰ ਹੋਇਆ ਭਾਈ ਲੱਖੀ ਸ਼ਾਹ ਵਣਜਾਰਾ। ਇਹ ਬਹੁਤ ਅਮੀਰ ਸਿੱਖ ਸੀ ਭਾਈ ਲੱਖੀ ਸ਼ਾਹ ਵਣਜਾਰਾ। ਜਿਹੜੀ ਦਿੱਲੀ ਬਣਿਆ ਨਾ ਸਾਰਾ ਸ਼ਹਿਰ, ਇਹ ਭਾਈ ਲੱਖੀ ਸ਼ਾਹ ਵਣਜਾਰੇ ਦੇ ਕੋਲੋਂ, ਉਹਨਾਂ ਦੇ ਪਰਿਵਾਰ ਦੇ ਕੋਲੋਂ ਇਹ ਸਰਕਾਰ ਨੇ ਲੀਗ ਤੇ ਲੈ ਕੇ, ਜਿੱਥੇ ਸੰਸਦ ਬਣੀ, ਸਾਰਾ ਬਣਿਆ, ਇਹ ਸਾਰੀ ਉਹ ਸਿੱਖ ਦੀ ਜ਼ਮੀਨ ਹੈ, ਲੀਗ ਤੇ ਲਈ ਹੋਈ, ਰੈਂਟ ਤੇ ਲਈ ਹੋਈ ਆ। ਇਹਦਾ ਅੱਜ ਵੀ ਰੈਂਟ ਜਿਹੜਾ ਉਹ ਗੁਰਦੁਆਰਾ ਸਾਹਿਬ ਕਮੇਟੀ ਨੂੰ ਭਰਿਆ ਜਾਂਦਾ। ਇਹ ਸਾਰੀ ਭਾਈ ਲੱਖੀ ਸ਼ਾਹ ਵਣਜਾਰਾ ਕੋਈ ਨਾਰਮਲ ਨਹੀਂ ਸੀ, ਬਹੁਤ ਵੱਡਾ ਵਪਾਰੀ ਸੀ ਉਸ ਸਮੇਂ ਇਸ ਦੇਸ਼ ਦਾ। ਭਾਈ ਮਨੀ ਸਿੰਘ ਦੇ ਸਹੁਰਾ ਸਾਹਿਬ ਸੀ ਭਾਈ ਲੱਖੀ ਸ਼ਾਹ ਵਣਜਾਰਾ।
ਆਪਣੇ ਘਰ ਵਿੱਚ ਰੱਖ ਕੇ ਉਹਨਾਂ ਨੇ ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰ ਦਿੱਤਾ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਇਉਂ ਪ੍ਰਗਟਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕੋਠੇ ਚੜ੍ਹ ਕੇ ਰੌਲਾ ਪਾਇਆ। ਉਹ ਸੀ ਭਾਈ ਮੱਖਣ ਸ਼ਾਹ ਲਬਾਣਾ। ਉਹ ਨਾਰਮਲ ਨਹੀਂ ਸੀ, ਬਹੁਤ ਵੱਡਾ ਵਪਾਰੀ, ਵਿਦੇਸ਼ਾਂ 'ਚ ਵਪਾਰ ਕਰਦਾ ਹੁੰਦਾ ਸੀ, ਫੌਜਾਂ ਰੱਖਦਾ ਹੁੰਦਾ ਸੀ ਨਾਲ 500 ਦੇ ਕਰੀਬ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਇਉਂ ਛੁਪਾਇਆ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਇਉਂ ਛੁਪਾਇਆ, ਉਹਨੇ ਆਪਣੇ ਘਰ ਵਿੱਚ ਰੱਖ ਕੇ ਲਾਂਬੂ ਲਾਇਆ, ਉਹਨੇ ਆਪਣਾ ਫਰਜ਼ ਨਿਭਾਇਆ ਤੇ ਉਹਨੇ ਆਪਣਾ ਫਰਜ਼ ਨਿਭਾਇਆ। ਗੁਰਮੁਖੋ ਤੇ ਆਪਣਾ ਆਪਣਾ ਫਰਜ਼ ਨਿਭਾ ਗਏ, ਪਰ ਅਸੀਂ ਆਪਣਾ ਫਰਜ਼ ਕਦੋਂ ਨਿਭਾਵਾਂਗੇ? ਉਹਨਾਂ ਨੇ ਤੇ ਆਪਣਾ ਫਰਜ਼ ਨਿਭਾ ਦਿੱਤਾ, ਪਰ ਅਸੀਂ ਕਦੋਂ ਆਪਣਾ ਫਰਜ਼ ਨਿਭਾਵਾਂਗੇ? ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਨਾਨਕ ਦਾ ਧਰਮ ਕੀ ਹੈ, ਗੁਰੂ ਸਾਹਿਬ ਨੇ ਕੁਰਬਾਨੀ ਕਿਉਂ ਦਿੱਤੀ, ਕਿਵੇਂ ਦਿੱਤੀ।
ਸੀਸ ਵਾਰਿਆ ਧਰਮ ਨਾ ਹਾਰਿਆ ਏ, ਮੂੰਹ ਜ਼ੁਲਮ ਦਾ ਆਪ ਮੋੜ ਦਿੱਤਾ। ਕੜਕੀ ਬਿਜਲੀ ਤੇ ਅੰਬਰ ਸੀ ਲਾਲ ਹੋਇਆ, ਡੱਕਾ ਜ਼ੁਲਮ ਦੇ ਰੋੜ ਦਾ ਰੋੜ ਦਿੱਤਾ। ਕਿੱਦਾਂ ਧਰਮ ਤੋਂ ਵਾਰਨੀ ਜਾਨ ਆਪਣੀ, ਰਿਸ਼ਤਾ ਨਾਲ ਧਰਮ ਦੇ ਜੋੜ ਦਿੱਤਾ। ਚਾਂਦਨੀ ਚੌਂਕ ਵਿੱਚ ਹਨੇਰ ਹੋਇਆ, ਬੂਟਾ ਜ਼ੁਲਮ ਦਾ ਆਪ ਮਰੋੜ ਦਿੱਤਾ, ਬੂਟਾ ਜ਼ੁਲਮ ਦਾ ਆਪ ਮਰੋੜ ਦਿੱਤਾ।
ਉਦੋਂ ਸਾਰੇ ਹਿੰਦੂ ਧਰਮ ਦੇ ਆਗੂਆਂ ਨੇ ਆਖਿਆ, ਅਸੀਂ ਬੜੇ ਦੇਵੀ ਦੇਵਤੇ ਧਿਆ ਕੇ ਵੇਖ ਲਏ, ਦਾਤਾ ਹੁਣ ਤੇਰੀ ਸ਼ਰਣੀ ਆ ਪਏ ਹਾਂ, ਸਾਡਾ ਹੋਰ ਨਾ ਕੋਈ ਆਸਰਾ, ਤੇਰੀ ਸ਼ਰਣੀ ਆ ਪਏ। ਸਤਿਗੁਰ ਮਹਾਰਾਜ ਕਹਿੰਦੇ ਸਾਡੇ ਤੇ ਕਿਰਪਾ ਕਰੋ। ਤੇ ਫਿਰ ਗੱਜ ਕੇ ਕਹਿੰਦੇ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ। ਰਿਸ਼ਤਾ ਧਰਮ ਨਾਲ ਜੋੜ ਦਿੱਤਾ ਨਾ। ਅੱਜ ਦੇ ਲੋਕ ਕਈ ਵਾਰ ਘੁਮਾ ਫਿਰਾ ਕੇ ਕਿਤੇ ਪਤਾ ਕੀ ਕਹਿ ਰਿਹਾ, ਕਹਿੰਦਾ ਗੁਰੂ ਤੇਗ ਬਹਾਦਰ ਜੀ ਕੋ ਬੋਲਾ ਗਿਆ कि आप अपना धर्म छोड़ दो। उन्होंने बोला मैं अपना धर्म नहीं छोड़ूंगा। ਮੈਂ ਆਪਣਾ ਧਰਮ ਨਹੀਂ, ਗੁਰੂ ਤੇਗ ਬਹਾਦਰ ਦੇ ਧਰਮ ਨੂੰ ਕੋਈ ਖਤਰਾ ਨਹੀਂ ਸੀ। ਕਸ਼ਮੀਰੀ ਪੰਡਤਾਂ ਦੇ ਧਰਮ ਵਾਸਤੇ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਕਸ਼ਮੀਰੀ ਪੰਡਤਾਂ ਦੇ ਜਨੇਊ ਲਾਏ ਜਾ ਰਹੇ ਸੀ, ਜੰਜੂ ਲਾਏ ਜਾ ਰਹੇ ਸੀ, ਉਹਨਾਂ ਵਾਸਤੇ ਉਸ ਸਮੇਂ ਦੇ ਤੇ ਹਿੰਦੂ ਭਾਈਚਾਰੇ ਨੇ ਗੱਜ ਕੇ ਆਖਿਆ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ। ਇੰਨਾ ਅਟੁੱਟ ਵਿਸ਼ਵਾਸ ਸੀ, ਇੰਨੀ ਦ੍ਰਿੜਤਾ ਸੀ, ਕਹਿੰਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਕਬੂਲਣ, ਅਸੀਂ ਹੱਸਦੇ ਹੱਸਦੇ ਕਬੂਲ ਕਰ ਲਾਂਗੇ। ਪਤਾ ਸੀ ਇਹਨਾਂ ਨੂੰ ਗੁਰੂ ਸਾਹਿਬ ਨੇ ਨਹੀਂ ਕਬੂਲ ਕਰਨਾ, ਇੰਨਾ ਵਿਸ਼ਵਾਸ ਸੀ ਗੁਰੂ ਤੇ। ਤੇ ਅੱਜ ਅਸੀਂ ਉਸੇ ਤੋਂ ਮੁਨਕਰ ਹੋ ਕੇ ਕਹਿ ਦਿੰਦੇ ਆਪਣਾ ਧਰਮ ਬਚਾਉਣ ਵਾਸਤੇ। ਨਹੀਂ ਗੁਰਮੁਖੋ, ਆਪਣਾ ਧਰਮ ਨਹੀਂ ਤਿਲਕ ਜੰਜੂ ਨੂੰ ਬਚਾਉਣ ਵਾਸਤੇ, ਹਿੰਦੂ ਧਰਮ ਦੀ ਰਾਖੀ ਵਾਸਤੇ, ਹਸਨ ਅਲੀ ਆਜੜੀ ਦੀ ਬੱਚੀਆਂ ਦੇ ਵਿਆਹ ਵਾਸਤੇ ਉਹਦੇ ਰਾਹੀਂ ਗ੍ਰਿਫਤਾਰੀ ਦੇਣੀ। ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ ਤੇ ਮੁਸਲਮ ਕਾ ਪੀਰ ਹੈ। ਇੰਨੀਆਂ ਸ਼ਕਤੀਆਂ ਹੁੰਦਿਆਂ ਹੋਇਆਂ ਇੱਕ ਸਿੱਖ ਕਹਿ ਦਿੰਦਾ ਕਿ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਤੇ ਗੁਰੂ ਕਿੱਡੀਆਂ ਸ਼ਕਤੀਆਂ ਦਾ ਮਾਲਕ ਹੋਏਗਾ। ਪਰ ਨਾਨਕ ਪਾਤਸ਼ਾਹ ਦੇ ਧਰਮ ਨੂੰ ਅੱਜ ਆਪਾਂ ਹੀ ਨਹੀਂ ਸਮਝ ਸਕੇ, ਹੋਰ ਕਿਹਨੇ ਕੀ ਸਮਝਣਾ।
ਨਾਨਕ ਧਰਮ ਦੀ ਨੀਂਹ ਹੈ ਸੱਚ ਉੱਤੇ, ਇਹਦੀ ਕਰਨੀ ਜਿਹਾ ਕਿਤੇ ਵੀ ਕਰਮ ਕੋਈ ਨਾ। ਇਹਦੇ ਵਿੱਚ ਪ੍ਰਧਾਨ ਮਨੁੱਖਤਾ ਏ, ਜਾਤ ਪਾਤ ਤੇ ਪਖੰਡ ਕੋਈ ਨਾ।
ਇੱਕ ਛੋਟਾ ਜਿਹਾ ਲੰਗਰ ਲਾਉਣਾ ਹੋਵੇ ਨਾ, ਪਹਿਲਾਂ ਇਸ਼ਤਿਹਾਰ ਛਪਿਆ, ਭੰਡਾਰਾ ਹੋਗਾ ਕੱਲ੍ਹ ਇੱਧਰ। ਛੋਟਾ ਜਿਹਾ ਲੰਗਰ ਲਾਉਣਾ ਤਾਂ ਕਹਿੰਦੇ ਪਹਿਲੇ ਇੱਧਰ ਭੰਡਾਰਾ ਹੋਗਾ ਕੱਲ੍ਹ, ਪਰਸੋਂ ਭੰਡਾਰਾ ਹੋਗਾ। ਤੇ ਭੰਡਾਰਾ ਅੱਧੇ ਕੁ ਘੰਟੇ 'ਚ ਹੀ ਵਾਸ਼ ਆਊਟ ਹੋ ਜਾਂਦਾ, ਖਤਮ ਹੋ ਜਾਂਦਾ। ਇੱਥੇ ਜਿੱਥੇ ਨਿਸ਼ਾਨ ਸਾਹਿਬ ਝੂਲਦੇ ਆ, ਭਾਵੇਂ ਸੰਗਤ 10 ਵਜੇ ਤੱਕ ਆਵੇ ਤਾਂ ਵੀ ਗੁਰੂ ਕੇ ਲੰਗਰ ਅਤੁੱਟ ਵਰਤੇ। ਸ਼ਬਦ ਕੀ ਵਰਤਿਆ ਜਾਂਦਾ? ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਸ ਕਰਕੇ ਕਵੀ ਕਹਿੰਦਾ,
ਨਾਨਕ ਧਰਮ ਦੀ ਨੀਂਹ ਹੈ ਸੱਚ ਉੱਤੇ, ਇਹਦੀ ਕਰਨੀ ਜਿਹਾ ਕਿਤੇ ਵੀ
ਕਰਮ ਕੋਈ ਨਾ। ਜਿੱਥੇ ਮੁਸੀਬਤ ਆਉਂਦੀ ਉੱਥੇ ਖਾਲਸਾ ਏਡ ਪਹੁੰਚ ਜਾਂਦੀ, ਉੱਥੇ SGPC Gurdwara Shiromani ਪ੍ਰਬੰਧਕ ਕਮੇਟੀ ਪਹੁੰਚ ਜਾਂਦੀ, ਦਿੱਲੀ ਕਮੇਟੀ ਪਹੁੰਚ ਜਾਂਦੀ। ਨਾ ਕਮੇਟੀ ਹੋਵੇ, ਜਿਹੜੇ ਚਾਰ ਸਿੱਖ ਹੋਣ ਉਹ ਇਕੱਠੇ ਹੋ ਕੇ ਲੰਗਰ ਲਾ ਦਿੰਦੇ ਆ। ਇਹਦੀ ਕਰਨੀ ਜਿਹਾ ਕਿਤੇ ਵੀ ਕਰਮ ਕੋਈ ਨਾ। ਇਹਦੇ ਵਿੱਚ ਪ੍ਰਧਾਨ ਮਨੁੱਖਤਾ ਏ, ਜਾਤ ਪਾਤ ਤੇ ਪਖੰਡ ਕੋਈ ਨਾ। ਕਦੇ ਜਾਤ ਪਾਤ ਪੁੱਛ ਕੇ ਥੋੜ੍ਹੀ ਲੰਗਰ ਵਰਤਾਇਆ ਜਾਂਦਾ।
ਨਾਨਕ ਧਰਮ ਜਿਹੀ ਕਿਤੇ ਦਵਾ ਕੋਈ ਨਾ, ਨਾਨਕ ਬਾਣੀ ਜਿਹੀ ਕਿਤੇ ਵੀ ਮਰਮ ਕੋਈ ਨਾ। ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਲੋਕੋ, ਨਾਨਕ ਧਰਮ ਵਰਗਾ ਹੋਰ ਧਰਮ ਕੋਈ ਨਾ।
ਕੋਈ ਹੈ ਧਰਮ ਗੁਰੂ ਨਾਨਕ ਦੇ ਧਰਮ ਵਰਗਾ ਜਿਹੜਾ ਕਿ ਦੂਜਿਆਂ ਦਾ ਧਰਮ ਬਚਾਉਣ ਲਈ ਮੈਂ ਆਪਣਾ ਸਿਰ ਦੇ ਦਾਂਗਾ? ਕੋਈ ਬਲਿਦਾਨ ਦਿੰਦਾ ਵੇਖਿਆ ਅੱਜ ਤੱਕ? ਇਹ ਗੱਲ ਕਹਿੰਦੇ ਆ, ਭਾਵੇਂ ਸੁਣਦਿਆਂ ਕੌੜੀ ਲੱਗੇ ਵੀ ਇਹੋ ਜਿਹਾ ਧਰਮ ਕੋਈ ਨਹੀਂ, ਪਰ ਪ੍ਰਤੱਖ ਹੈ। ਦੱਸੋ ਕੋਈ ਇਹੋ ਜਿਹਾ ਹੈ ਜਿਹਨੇ ਆਪਣੇ ਸੀਸ ਦਾ ਬਲਿਦਾਨ ਦਿੱਤਾ ਹੋਵੇ? ਸੋ ਕਵੀ ਤੇ ਬੜਾ ਵਧੀਆ ਆਖਦਾ ਹੈ, ਕਹਿੰਦੇ ਇਕੱਲੇ ਇਹਨਾਂ ਵਾਸਤੇ ਨਹੀਂ, ਗੁਰੂ ਨੇ ਦੱਸਿਆ ਸਾਨੂੰ ਬਣ ਕੇ ਸ੍ਰਿਸ਼ਟੀ ਦੀ ਚਾਦਰ, ਧਰਮ ਸਾਰੇ ਪਵਿੱਤਰ ਨੇ, ਕਰੋ ਹਰ ਧਰਮ ਦਾ ਆਦਰ। ਬਣੀ ਹੁੰਦੀ ਅਜਿਹੀ ਭੀੜ ਜੇ ਸੁੰਨਤ ਨਮਾਜ਼ ਉੱਤੇ, ਗੁਰੂ ਨੇ ਤਦ ਵੀ ਏਦਾਂ ਹੀ ਦੁਖੀਆਂ ਦੀ ਪੀੜ ਹਰਨੀ ਸੀ। ਸੀ ਦੇਣਾ ਸੀਸ ਏਦਾਂ ਹੀ, ਨਾ ਮੁਖ ਤੋਂ ਸੀ ਕਰਨੀ ਸੀ। ਸੋ ਸਤਿਗੁਰ ਮਹਾਰਾਜ ਨੇ, ਜਿਵੇਂ ਗੁਰੂ ਸਾਹਿਬ ਦੇ ਬਚਨ ਹਨ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਕੀਨੋ ਬਡੋ ਕਲੂ ਮੈਂ ਸਾਕਾ, ਵੱਡਾ ਸਾਕਾ ਹੈ ਨਾ। ਵੇਖੋ, ਤਿਲਕ ਜੰਜੂ ਦੀ ਰੱਖਿਆ ਵਾਸਤੇ ਆਪਣੇ ਸੀਸ ਦਾ ਬਲੀਦਾਨ ਦੇ ਦੇਣਾ।
ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਦਰ ਪਈਏ ਧਰਮ ਨਾ ਛੋੜੀਐ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਅਸੀਂ ਹੁਣ ਬਾਂਹ ਫੜ ਲਈ ਤੁਹਾਡੀ, ਤੁਹਾਡੀ ਹੁਣ ਅਸੀਂ ਬਾਂਹ ਨਹੀਂ ਛੱਡਾਂਗੇ। ਸੋ ਸਤਿਗੁਰ ਮਹਾਰਾਜ ਦੀ ਸ਼ਹਾਦਤ ਹੋਈ। ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਗੁਰੂ ਤੇਗ ਬਹਾਦਰ ਸਿਸ਼ਟ ਦੀ ਚਾਦਰ, ਸਾਥੋਂ ਤੇਰਾ ਪੂਰਾ ਸਤਿਕਾਰ ਨਾ ਹੋ ਸਕਿਆ। ਕਵੀਆਂ, ਆਲਮਾਂ, ਆਫਰਾਂ, ਫਾਜਰਾਂ ਤੋਂ ਤੇਰੇ ਇਤਿਹਾਸ ਦਾ ਪੂਰਾ ਵਿਸਥਾਰ ਨਾ ਹੋ ਸਕਿਆ। ਰਾਹ ਦੱਸਿਆ ਸੀ ਤੁਸੀਂ ਸੰਤ ਸਿਪਾਹੀ ਵਾਲਾ, ਤੇਰੇ ਰਾਹ ਤੇ ਤੁਰਨਾ ਗੱਲ ਦੂਰ ਦੀ, ਤੇਰੇ ਰਾਹ ਦਾ ਸਹੀ ਪ੍ਰਚਾਰ ਵੀ ਨਾ ਹੋ ਸਕਿਆ। ਤੇਰਾ ਪੁੱਤਰ ਕਿਸੇ ਪਾਸੇ, ਤੇਰੇ ਪੋਤਰੇ ਕਿਸੇ ਪਾਸੇ, ਤੇਰਾ ਇਕੱਠਾ ਪਰਿਵਾਰ ਵੀ ਨਾ ਹੋ ਸਕਿਆ। ਤੇਰਾ ਦਾਤਾ ਸਿਰ ਸੀਸ ਕਿਸੇ ਪਾਸੇ, ਧੜ ਕਿਸੇ ਪਾਸੇ, ਤੇਰੇ ਤੇ ਸਰੀਰ ਦਾ ਸਾਥੋਂ ਇਕੱਠਾ ਸੰਸਕਾਰ ਵੀ ਨਾ ਹੋ ਸਕਿਆ। ਕਦੇ ਸੁਣਿਆ ਕਿਸੇ ਦਾ ਸੰਸਕਾਰ ਦੋ ਜਗ੍ਹਾ ਅਲੱਗ-ਅਲੱਗ ਹੁੰਦਾ? ਦਾਤਾ ਤੇਰੇ ਸਰੀਰ ਦਾ ਸਾਥੋਂ ਇਕੱਠਾ ਸੰਸਕਾਰ ਵੀ ਨਾ ਹੋ ਸਕਿਆ। ਸੋ ਸ਼ਹਿਨਸ਼ਾਹ ਦੇ ਸੀਸ ਦਾ ਸੰਸਕਾਰ ਹੁੰਦਾ ਹੈ ਜਾ ਕੇ, ਧੜ ਦਾ ਸੰਸਕਾਰ ਹੁੰਦਾ 11 ਹੀ ਨਵੰਬਰ ਨੂੰ ਉਸੇ ਦਿਨ। ਕਦੇ ਅਲੱਗ-ਅਲੱਗ ਦਿਨ ਸੰਸਕਾਰ ਹੁੰਦਾ ਵੇਖਿਆ ਸਰੀਰਾਂ ਦਾ? ਇਕੱਠਾ ਵੀ ਛੱਡੋ, ਇੱਕ ਦਿਨ ਵੀ ਨਹੀਂ ਹੋ ਸਕਿਆ ਸਾਥੋਂ। ਧੜ ਦਾ ਹੋ ਗਿਆ 11 ਨਵੰਬਰ ਨੂੰ ਤੇ ਸੀਸ ਦਾ ਹੋਇਆ ਜਾ ਕੇ 17 ਨਵੰਬਰ 1675 ਈਸਵੀ ਨੂੰ ਅਨੰਦਪੁਰ ਸਾਹਿਬ ਵਿੱਚ। ਤਬਦੀਲੀ ਕੀ ਆਈ? ਪੰਚਮ ਪਾਤਸ਼ਾਹ ਦੀ ਸ਼ਹਾਦਤ ਹੋਈ, ਛੇਵੇਂ ਪਾਤਸ਼ਾਹ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਦਰਬਾਰ ਸਾਹਿਬ ਦੇ ਐਨ ਸਾਹਮਣੇ ਅਕਾਲ ਤਖਤ ਸਾਹਿਬ ਚੁਣੌਤੀ ਦਾ ਤਖਤ ਉਸਾਰ ਦਿੱਤਾ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ, ਦਸਵੇਂ ਪਾਤਸ਼ਾਹ ਨੇ ਕਿਰਪਾਨ ਦੀ ਮੁੱਠੀ ਨੂੰ ਹੱਥ ਪਾਇਆ, ਦੋਨਾਂ ਤਲਵਾਰਾਂ ਨੂੰ ਇਕੱਠੀਆਂ ਕਰ ਲਿਆ। ਜਿਹੜੇ ਅੱਜ ਕਹਿੰਦੇ ਨਾ ਇੱਕ ਮਿਆਨ 'ਚ ਦੋ ਕਿਰਪਾਨਾਂ ਨਹੀਂ ਪੈਂਦੀਆਂ, ਜਿੱਥੇ ਸਾਇੰਸ the and ਹੁੰਦਾ ਉੱਥੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਸਾਇੰਸ ਦੀ ਸ਼ੁਰੂਆਤ ਹੁੰਦੀ ਹੈ। ਇੱਥੇ ਦੋ ਮਿਆਨਾਂ ਵੀ ਇੱਕ ਕਿਰਪਾਨ 'ਚ ਪੈਂਦੀ, ਦੋ ਕਿਰਪਾਨਾਂ ਵੀ ਇੱਕ ਮਿਆਨ 'ਚ ਪੈਂਦੀਆਂ ਵਿਖਾ ਦਿੰਦੇ ਤੁਹਾਨੂੰ, ਸਤਿਗੁਰ ਨੇ ਵਿਖਾਈਆਂ। ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ, ਦਸਵੇਂ ਪਾਤਸ਼ਾਹ ਨੇ ਕਿਉਂ ਨਹੀਂ ਦੋ ਧਾਰੀਆਂ?
ਸ਼ਹਿਨਸ਼ਾਹ ਨੇ ਦੋਨਾਂ ਦੀਆਂ ਪਿੱਠਾਂ ਜੋੜ ਕੇ ਦੋ ਧਾਰਾ ਖੰਡਾ ਬਣਾ ਦਿੱਤਾ ਤੇ ਇੱਕ ਮਿਆਨ 'ਚ ਪਾਤਾ ਕਿ ਆ ਲਓ, ਇੱਕ ਮਿਆਨ 'ਚ ਪੈ ਗਈਆਂ ਜੀ। ਭਗਤੀ ਤੇ ਸ਼ਕਤੀ ਨੂੰ ਐਨ ਇਕੱਠਿਆਂ ਕਰ ਦਿੱਤਾ। ਅਜੇ ਉਹ ਪਲੇਟਫਾਰਮ ਤਿਆਰ ਹੋ ਰਿਹਾ ਸੀ ਨਾ, ਮੀਰੀ ਪੀਰੀ ਦੇ ਸ਼ਹਿਨਸ਼ਾਹ ਨੇ ਵਿੱਚ ਗੈਪ ਰੱਖਿਆ ਸੀ, ਦੋ ਨਿਸ਼ਾਨ ਸਾਹਿਬ ਲਾ ਕੇ ਦੋਨਾਂ ਨੂੰ ਇਸ ਤਰ੍ਹਾਂ ਬੰਨਿਆ ਸੀ ਕਿ ਧਰਮ ਤੇ ਰਾਜਨੀਤੀ ਇਕੱਠੀ ਰਹਿਣੀ ਚਾਹੀਦੀ ਆ। ਪਰ ਧਰਮ ਦਾ ਨਿਸ਼ਾਨ ਸਾਹਿਬ 1.25 ਫੁੱਟ ਉੱਚਾ ਰੱਖਿਆ ਸੀ ਕਿ ਰਾਜਨੀਤੀ ਧਰਮੀ ਬੰਦੇ ਕੋਲ ਰਹਿਣੀ ਚਾਹੀਦੀ ਆ, ਧਰਮ ਦੇ ਅਧੀਨ ਰਹਿਣੀ ਚਾਹੀਦੀ ਆ। ਜਿਸ ਤਰ੍ਹਾਂ ਧਰਮ ਦਾ ਰਾਜ ਕਰਦਾ ਸੀ ਅਕਾਲੀ ਬਾਬਾ ਫੂਲਾ ਸਿੰਘ ਤੇ ਰਾਜਨੀਤੀ ਤੇ ਸੀ ਮਹਾਰਾਜਾ ਰਣਜੀਤ ਸਿੰਘ, ਲੇਕਿਨ ਉਹ ਅਕਾਲੀ ਬਾਬਾ ਫੂਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਸੀ, ਅਕਾਲ ਤਖਤ ਸਾਹਿਬ ਦੇ ਅੰਡਰ ਰਹਿ ਕੇ ਉਹ ਰਾਜ ਕਰਦਾ ਸੀ। ਪਰ ਦਸਵੇਂ ਪਾਤਸ਼ਾਹ ਨੇ, ਸ਼ਹਿਨਸ਼ਾਹ ਨੇ ਉਹ ਰਾਜਨੀਤੀ ਇਕੱਠੀ ਕਰ ਦਿੱਤੀ। ਇੱਕ ਮਿਆਨ 'ਚ ਦੋ ਕਿਰਪਾਨਾਂ ਪਾਤੀਆਂ, ਧਰਮ ਤੇ ਰਾਜਨੀਤੀ। ਕਈ ਲੋਕ ਕਹਿੰਦੇ ਸਿੱਖ ਨੂੰ ਰਾਜਨੀਤੀ ਨਹੀਂ, ਧਰਮੀ ਬੰਦੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਉਹ ਮੂਰਖੋ, ਕਿਤੇ ਜਿਹੜੇ ਕਹਿਣ ਵਾਲੇ ਇਤਿਹਾਸ ਤੇ ਪੜ੍ਹ ਲਓ। ਅੱਜ ਬਾਬਾ ਬੰਦਾ ਸਿੰਘ ਬਹਾਦਰ ਆਇਆ, ਇੱਕ ਮਿਆਨ 'ਚ ਦੋ ਕਿਰਪਾਨਾਂ ਪਈਆਂ ਨਾ ਮੀਰੀ ਤੇ ਪੀਰੀ ਦੀ, ਖੰਡਾ ਬਣਿਆ ਦੋ ਧਾਰਾ, ਤੇ ਮਹਾਰਾਜ ਨੇ ਉਹੋ ਹੀ ਖੰਡਾ ਫੇਰ ਕੇ ਘੋਲ ਕੇ ਦੋ ਕਿਰਪਾਨਾਂ ਦੇ ਨਾਲ ਅੰਮ੍ਰਿਤ ਤਿਆਰ ਕੀਤਾ, ਛਕਾਇਆ। ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰੇ ਜਾਂਦੇ ਸੀ, ਜਿੱਥੇ ਅਕਾਲ ਤਖਤ ਸਾਹਿਬ ਜਥੇਦਾਰ ਉਹਨੂੰ ਚਲਾਉਂਦੇ ਸੀ, ਕਦੇ ਸੁਣਿਆ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਸੇ ਨੇ ਚਲਾਇਆ ਹੋਵੇ? ਕਿਉਂਕਿ ਉਦੋਂ ਮੀਰੀ ਤੇ ਪੀਰੀ ਬਿਲਕੁਲ ਇਕੱਠੀਆਂ ਹੋ ਚੁੱਕੀਆਂ ਸੀ, ਇੱਕ ਮਿਆਨ 'ਚ ਖੰਡਾ ਬਣ ਕੇ ਪੈ ਚੁੱਕੀਆਂ ਸੀ। ਜਦੋਂ ਸਿੱਖਾਂ ਨੂੰ ਪਤਾ ਲੱਗਾ 3 ਦਿਨ ਬਾਅਦ ਨੰਦੇੜ ਤੋਂ ਚੱਲਿਆਂ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾ ਗਏ, ਸੀਸ ਝੁਕ ਗਿਆ। ਸਾਰੇ ਸਿੱਖਾਂ ਨੇ ਕਿਹਾ ਹੁਣ ਸਾਡੀ ਅਗਵਾਈ ਬੰਦਾ ਸਿੰਘ ਕਰਨਗੇ। ਬਾਬਾ ਬੰਦਾ ਸਿੰਘ ਬਹਾਦਰ ਨੇ ਹੱਥ ਜੋੜ ਕੇ ਪੰਜਾਂ ਸਿੰਘਾਂ ਅੱਗੇ ਮੱਥਾ ਟੇਕ ਕੇ ਆਖਿਆ, ਇਹ ਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ। ਹੁਣ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੇ ਦੇ ਦਿੱਤੀ ਹੈ। ਇਹ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਬੰਦਾ ਸਿੰਘ ਪੰਥ ਦਾ ਸੇਵਾਦਾਰ ਰਹੇਗਾ। ਜੋ ਆਪ ਪੰਜ ਮੈਨੂੰ ਹੁਕਮ ਕਰੋਗੇ, ਮੈਂ ਉਸ ਹੁਕਮ ਦੇ ਅਧੀਨ ਹੀ ਚੱਲਾਂਗਾ। ਕਦੇ ਕਿਤੇ ਦੇਖਿਆ ਬੰਦਾ ਸਿੰਘ ਬਹਾਦਰ ਮਰਜ਼ਾਦਾ ਤੋਂ ਬਾਹਰ ਹੋਇਆ? ਨਹੀਂ ਹੋਏ ਬਿਲਕੁਲ। ਸੋ ਸਤਿਗੁਰ ਮਹਾਰਾਜ ਨੇ ਕਿਰਪਾ ਕੀਤੀ। ਬਦਲਾਵ ਕੀ ਆਇਆ? ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਛੇਵੀਂ ਪਾਤਸ਼ਾਹੀ ਨੇ ਕਿਰਪਾਨ ਦੀ ਮੁੱਠੀ ਨੂੰ ਹੱਥ ਪਾਇਆ, ਦੋ ਧਾਰਨ ਕੀਤੀਆਂ ਤੇ ਚਾਰ ਜੰਗਾਂ ਲੜੀਆਂ।
ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਸ੍ਰੀ ਸਾਹਿਬ ਦੀ ਮੁੱਠੀ ਨੂੰ ਹੱਥ ਪਾਇਆ ਤੇ 14 ਜੰਗਾਂ ਲੜੀਆਂ, ਫਤਿਹ ਕੀਤੀ ਉਹਨਾਂ ਜੰਗਾਂ ਦੇ ਵਿੱਚ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਤੋਰਿਆ। ਸਤਿਗੁਰੂ ਕਿਰਪਾ ਕਰਨ। ਅੱਜ ਸ਼ਹਿਨਸ਼ਾਹ ਦੀ ਨੌਵੀਂ ਪਾਤਸ਼ਾਹ ਦੀ ਸ਼ਹੀਦੀ ਦਾ ਦਿਹਾੜਾ ਹੈ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਰੂਪ ਸਾਧ ਸੰਗਤ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਹਨ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ।